ਇਹ ਵਾਢੀ ਕਰਦੀ ਸੀ, ਵਾਢੀ ਕਰਦੇ ਟਾਈਮ ਇਹਦੇ ਕੱਟ ਨੂੰ ਪੱਥਰ ਲੱਗ ਗਿਆ ਸੀ, ਜਿਹਦੇ ਕਰਕੇ ਇਹੋ ਜਿਹੇ ਪੱਥਰ 'ਚ ਕੱਟ ਲੱਗ ਗਿਆ, ਕਿਉਂਕਿ ਖੱਬਲ ਹੁੰਦੇ ਨੇ, ਖੱਬਲਾਂ ਦੇ ਵਿੱਚ ਇਹ ਪੱਥਰ ਦਾ ਪਤਾ ਨਹੀਂ ਲੱਗਦਾ।
ਤਲਾਕ ਵੱਟੇ ਤੋਂ ਅੱਧਾ ਕਿਲੋਮੀਟਰ ਉਰਾਂ ਸੀਗੀ।
ਅੱਛਾ, ਪਹਿਲੀ ਬਹਿ ਗਈ।
ਉੱਥੇ ਹੀ ਪਹਿਲੇ ਬਹਿ ਗਈ, ਮੈਂ ਤਾਂ ਤੇ ਮੈਂ ਮਸ਼ੀਨ ਬੁਲਾਉਣੀ ਪਊ।
ਆਪਾਂ ਨੇ ਪੰਦਰਾਂ ਸਾਲਾਂ ਦੇ ਵਿੱਚ ਪਹਿਲੀ ਵਾਰ ਇਹ ਤਜਰਬਾ ਕੀਤਾ ਵੀ ਸਟੈਪ ਆ ਜਿਹੜੀ ਉਹ ਮਸ਼ੀਨ ਨਾਲ ਖਿੱਚੀ ਆ। ਟਾਈਮ ਕਰੀਬ ਨੌ ਵੱਜ ਗਏ ਤੇ ਆਪਾਂ ਆ ਗਏ ਆਪਣੀਆਂ ਮਸ਼ੀਨਾਂ ਲਵੇ। ਕੱਲ੍ਹ ਜਿਹੜੀ ਸਾਹਮਣੇ ਤੁਸੀਂ ਇੱਕ ਨੰਬਰ ਮਸ਼ੀਨ ਦੇਖ ਰਹੇ ਹੋ, ਇਹ ਵਾਢੀ ਕਰਦੀ ਸੀ। ਵਾਢੀ ਕਰਦੇ ਟਾਈਮ ਇਹਦੇ ਕੱਟ ਨੂੰ ਪੱਥਰ ਲੱਗ ਗਿਆ ਸੀ, ਜਿਹਦੇ ਕਰਕੇ ਜਿਹੜਾ ਫਿੰਗਰ ਵਾਲਾ ਐਂਗਲ ਆ ਉਹ ਖਾਸਾ ਵਿੰਗਾ ਹੋ ਗਿਆ ਸੀ। ਆਪਾਂ ਨੇ ਮਸ਼ੀਨ ਆਪਣੇ ਠਿਕਾਣੇ ਤੇ ਲਿਆਂਦੀ ਸੀ, ਇਹਦਾ ਐਂਗਲ ਖੋਲ੍ਹਿਆ, ਐਂਗਲ ਖੋਲ੍ਹ ਕੇ ਐਂਗਲ ਸਿੱਧਾ ਕੀਤਾ ਤੇ ਦੁਬਾਰੋਂ ਸਾਰੀਆਂ ਫਿੰਗਰਾਂ ਨੇ ਉਹ ਫਿੰਗਰਾਂ ਕਸੀਆਂ ਨੇ। ਰਾਤ ਹਨੇਰੇ ਦੇ ਵਿੱਚ ਇੱਕ ਦੋ ਫਿੰਗਰਾਂ ਦਾ ਪਤਾ ਨਹੀਂ ਲੱਗਿਆ ਤੇ ਉਹ ਸਟੈਪ ਨੂੰ ਹੇਠਾਂ ਦੱਬਦੀਆਂ ਨੇ। ਤੇ ਹੁਣ ਆ ਕੇ ਸਵੇਰੇ ਆਪਾਂ ਨੇ ਦੁਬਾਰੋਂ ਫਿੰਗਰਾਂ ਖੋਲ੍ਹੀਆਂ ਨੇ। ਉਹ ਫਿੰਗਰਾਂ ਖੋਲ੍ਹ ਕੇ ਹੁਣ ਉਹਨਾਂ ਦੇ ਲਹਿਮੇ ਲਾਉਣੇ ਆ। ਲਹਿਮੇ ਲਾਉਣ ਤੋਂ ਬਾਅਦ ਫੇਰ ਆਪਾਂ ਮਸ਼ੀਨ ਨੂੰ ਲੈ ਕੇ ਚੱਲਾਂਗੇ ਵਾਢੀ ਕਰਨ। ਕੱਲ੍ਹ ਖੇਤ 'ਚ ਜਦੋਂ ਇਹ ਮਸ਼ੀਨ ਵਾਢੀ ਕਰਦੀ ਸੀ, ਵਾਢੀ ਕਰਦੇ ਸਮੇਂ ਹਰ ਹਰ ਦੇ ਵਿੱਚ ਪੱਥਰ ਸੀ ਤੇ ਆਲੇ ਦੁਆਲੇ ਘਾਹ ਸੀ, ਜਿਹਦੇ ਕਰਕੇ ਪਤਾ ਨਹੀਂ ਲੱਗਿਆ ਤੇ ਜਿਹੜੀ ਮਸ਼ੀਨ ਆ ਉਹ ਕਟਰ ਆ ਉਹ ਪੱਥਰ ਨਾਲ ਲੱਗ ਗਿਆ ਸੀ ਤੇ ਜਿਹਦੇ ਕਰਕੇ ਖਾਸਾ ਵਿੰਗਾ ਸੀ। ਬਾਕੀ ਹੁਣ ਮਸ਼ੀਨ ਆਪਣੀ ਤਿਆਰ ਆ, ਜਦੋਂ ਖੇਤ ਵਾਲਾ ਆ ਗਿਆ ਇਹਨੂੰ ਵਾਢੀ ਕਰਨ ਲੈ ਕੇ ਚੱਲਦੇ ਹਾਂ। ਤੇ ਜਿਹੜੀ ਉੱਧਰ ਚਾਰ ਨੰਬਰ ਮਸ਼ੀਨ ਆ, ਕੱਲ੍ਹ ਰਾਤ ਆਪਣੀ ਇਕੱਲੀ ਇਹ ਚਾਰ ਨੰਬਰ ਮਸ਼ੀਨ ਆਪਣੇ ਠਿਕਾਣੇ 'ਤੇ ਆਈ ਆ। ਜਿਹੜੀ ਪੰਜ ਨੰਬਰ ਮਸ਼ੀਨ ਆ ਉਹ ਵੀ ਖੇਤ ਦੇ ਵਿੱਚ ਖੜ੍ਹੀ ਸੀ ਤੇ ਜਿਹੜੀ ਤਿੰਨ ਨੰਬਰ ਮਸ਼ੀਨ ਆ ਉਹ ਵੀ ਖੇਤ ਦੇ ਵਿੱਚ ਖੜ੍ਹੀ ਸੀ। ਇਹ ਵੀ ਮਸ਼ੀਨ ਆਪਣੀ ਤਿਆਰ ਆ, ਜਦੋਂ ਖੇਤ ਵਾਲੇ ਬੰਦੇ ਆ ਗਏ ਤੇ ਆਪਾਂ ਮਸ਼ੀਨਾਂ ਲੈ ਚੱਲਾਂਗੇ। ਮਸ਼ੀਨਾਂ ਆਪਣੀਆਂ ਤਿਆਰ ਨੇ। ਆਪਾਂ ਨੇ ਇੱਕ ਨੰਬਰ ਮਸ਼ੀਨ ਆ ਜਿਹੜੀ ਆਪਣੀ ਇਹ ਵਰਕਸ਼ਾਪ 'ਤੇ ਲਿਆਂਦੀ, ਕਿਉਂਕਿ ਕੱਲ੍ਹ ਇਹ ਮਸ਼ੀਨ ਦਾ ਆਪਾਂ ਨੇ ਐਂਗਲ ਵਿੰਗਾ ਹੋਣ ਕਰਕੇ ਐਂਗਲ ਪੱਟਿਆ ਸੀ ਤੇ ਜਿਹੜੇ ਚਾਦਰ ਤੇ ਐਂਗਲ ਦੇ ਟਾਂਕੇ ਸੀ ਉਹ ਆਪਣੇ ਸਾਰੇ ਛੈਣੀਆਂ ਨਾਲ ਵੱਢਤੇ ਸੀ। ਹੁਣ ਉਹ ਟਾਂਕੇ ਲਵਾਉਣ ਆਇਆ। ਜਿਹੜੇ ਆ ਟਾਂਕੇ ਤੁਸੀਂ ਦੇਖ ਰਹੇ ਹੋ ਇਹ ਸਾਰੇ ਆਪਾਂ ਨੇ ਛੈਣੀਆਂ ਨਾਲ ਪੱਟਤੇ ਸੀ ਤੇ ਹੁਣ ਇਹ ਦੁਬਾਰੋਂ ਟਾਂਕੇ ਲਵਾਉਣੇ ਆ ਵੀ ਚੱਲਦੀ ਕਰਦੀ ਦੇ ਜਿਹੜੇ ਐਂਗਲ ਵਾਲੇ ਨਟ ਆ ਇਹ ਨਾ ਟੁੱਟਣ। ਬਾਕੀ ਇਹ ਮਸ਼ੀਨ ਦੇ ਵਾਢੀ ਵਾਲੇ ਬੰਦੇ ਆ ਗਏ, ਵੈਲਡਿੰਗ ਲਵਾਉਣ ਤੋਂ ਬਾਅਦ ਇਹ ਮਸ਼ੀਨ ਆਪਾਂ ਵਾਢੀ ਕਰਨ ਲੈ ਕੇ ਚੱਲਦੇ ਹਾਂ। ਜਿਹੜੇ ਆ ਬੰਦੇ ਦੇਖ ਰਹੇ ਹੋ ਤੁਸੀਂ, ਇਹ ਮਸ਼ੀਨ ਦੇ ਵਾਢੀ ਵਾਲੇ ਬੰਦੇ ਨੇ, ਇਹ ਆਪਾਂ ਵੈਲਡਿੰਗ ਕਰਾਉਣਾ ਫਿਰ ਲੈ ਕੇ ਚੱਲਦੇ ਹਾਂ। ਸੱਤੂ, ਜਿਹੜੇ ਆਹ ਬੰਦੇ ਖੜੇ ਨੇ ਇਹਨਾਂ ਨਾਲ ਲੈ ਜਾ, ਤੂੰ ਲੈ ਕੇ ਚੱਲ ਮਸ਼ੀਨ, ਮੈਂ ਆਉਣਾ ਮੋਟਰਸਾਈਕਲ ਤੇ। ਗੁਰੀ ਨੂੰ ਛੱਡਿਆ ਵਾਂ ਮੈਂ।
ਆਪਾਂ ਨੇ ਆਪਣੀ ਇੱਕ ਨੰਬਰ ਮਸ਼ੀਨ ਭੇਜਤੀ ਤੇ ਚਾਰ ਨੰਬਰ ਮਸ਼ੀਨ ਦੇ ਵਾਢੀ ਵਾਲੇ ਬੰਦੇ ਆ ਗਏ। ਇਹ ਮਸ਼ੀਨ ਨੂੰ ਲੈ ਕੇ ਚੱਲਦੇ ਆ। ਮਾਮਾ, ਇਹ ਮਸ਼ੀਨ ਨੂੰ ਤੁਸੀਂ ਲੈ ਜਿਓ, ਲਿਜਾ ਕੇ ਚਲਾ ਲਓ। ਮੈਂ ਇੱਕ ਨੰਬਰ ਮਸ਼ੀਨ ਕੋਲ ਜਾ ਕੇ ਆਉਣਾ, ਕਿਉਂਕਿ ਰਾਤ ਉਹਦਾ ਐਂਗਲ ਉਂਗਲ ਜਿਹਾ ਆਪਣੇ ਉਹ ਕੀਤਾ, ਇੱਕ ਵਾਰ ਚਲਾ ਕੇ ਪਤਾ ਲੱਗ ਜੂਗਾ ਵੀ ਕਿਵੇਂ ਆ ਉਹ।
ਚਲਾ ਚਲਾ। ਠੀਕ ਆ, ਠੀਕ ਆ।
ਤੁਸੀਂ ਇਹਨੂੰ ਗੌਰ ਨਾਲ ਚਲਾ ਲਿਓ ਹੈ, ਤੇ ਮੈਨੂੰ ਫੋਨ ਕਰਦੀ ਵੀ ਕਿੱਥੇ ਹੋ।
ਕੋਈ ਨਾ ਕੋਈ।
ਉਹ ਮਸ਼ੀਨ ਨੂੰ ਚਲਾਉਣ ਤੋਂ ਬਾਅਦ ਫਿਰ ਮੈਂ ਤੁਹਾਡੇ ਕੋਲ ਆ ਜਾਊਂਗਾ।
ਠੀਕ ਆ, ਠੀਕ ਠੀਕ, ਓਕੇ।
ਠੀਕ ਆ। ਆਪਾਂ ਆ ਗਏ ਆਪਣੀ ਮਸ਼ੀਨ ਕੋਲ। ਮਸ਼ੀਨ ਦੇ ਸਾਹਮਣੇ ਜਿਹੜਾ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹ ਵੱਢਣਾ। ਇੱਥੇ ਮਸ਼ੀਨ ਕੋਲ ਪੰਜ ਛੇ ਕਿੱਲੇ ਨੇ। ਤੇ ਕੱਲ੍ਹ ਜਿਹੜਾ ਮਸ਼ੀਨ ਇਹ ਬੈਲੈਂਸ ਛੱਡ ਗਈ ਸੀ, ਉਹ ਆਪਣੀ ਜਿਹੜੀ ਪੰਜ ਨੰਬਰ ਮਸ਼ੀਨ ਉੱਥੇ ਚੱਲਦੀ ਸੀ ਉਹਨੇ ਵੱਢ ਲਿਆ ਸੀ। ਤੇ ਅੱਜ ਇਹ ਮਸ਼ੀਨ ਨਵੇਂ ਖੇਤ 'ਚ ਆਈ, ਜਿਹੜਾ ਸਾਹਮਣੇ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹ ਵੱਢਣਾ। ਬਾਕੀ ਹੁਣ ਟਾਈਮ ਸਾਢੇ ਦਸ ਹੋ ਗਏ ਤੇ ਮਸ਼ੀਨ ਸਟਾਰਟ ਕਰਦੇ ਹਾਂ, ਉਹ ਤੋਂ ਬਾਅਦ ਦੇਖਦੇ ਹਾਂ ਫਲੀਆਂ ਫੁਲੀਆਂ ਜਾਂ ਦਾਣੇ ਕਿਵੇਂ ਨੇ। ਸਵੇਰੇ ਸਵੇਰੇ ਜਦੋਂ ਮਸ਼ੀਨ ਚਲਾਉਂਦੇ ਆ ਉਰੇ ਤਾਂ ਫਲੀਆਂ ਦਾ ਪਿੱਛੇ ਜਿਹੜਾ ਸੀਫ ਵਾਲਾ ਮਾਲ ਆ, ਇਹ 'ਚ ਖਾਸਾ ਧਿਆਨ ਰੱਖਣਾ ਪੈਂਦਾ, ਕਿਉਂਕਿ ਰਾਤ ਨੂੰ ਤਰੇਲ ਖਾਸੀ ਪੈਂਦੀ ਆ, ਜਿਹਦੇ ਕਰਕੇ ਸੀਫ ਵਾਲੇ ਮਾਲ ਦੇ ਵਿੱਚ ਫਲੀਆਂ ਆਉਣ ਦਾ ਖਤਰਾ ਰਹਿੰਦਾ। ਬਾਕੀ ਕਰਦੇ ਹਾਂ ਮਸ਼ੀਨ ਸਟਾਰਟ, ਲੈਂਦੇ ਹਾਂ ਰੱਬ ਦਾ ਨਾਮ ਤੇ ਦੇਖਦੇ ਹਾਂ ਹੁਣ। ਮਸ਼ੀਨ ਆਪਾਂ ਨੇ ਚਲਾਤੀ, ਮਸ਼ੀਨ ਆਪਣੀ ਠੀਕ ਆ। ਬੰਦੇ ਨੂੰ ਟੈਂਕ 'ਚ ਦਾਣੇ ਚੈੱਕ ਕਰਾਤੇ ਤੇ ਪਿੱਛੇ ਜਿਹੜਾ ਸੀਫ ਵਾਲਾ ਮਾਲ ਉਹਦੇ ਵਿੱਚ ਦਾਣੇ ਚੈੱਕ ਕਰਾਤੇ, ਮਸ਼ੀਨ ਆਪਣੀ ਠੀਕ ਆ। ਜਿਵੇਂ ਤੁਸੀਂ ਆਹ ਪੱਥਰ ਦੇਖ ਰਹੇ ਹੋ, ਕੱਲ੍ਹ ਵੀ ਐਵੇਂ ਆਪਣੀ ਮਸ਼ੀਨ ਜਦੋਂ ਵਾਢੀ ਕਰਦੀ ਸੀ, ਵਾਢੀ ਕਰਦੇ ਕਰਦੇ ਇਹੋ ਜਿਹੇ ਪੱਥਰ 'ਚ ਕੱਟ ਲੱਗ ਗਿਆ, ਕਿਉਂਕਿ ਖੱਬਲ ਹੁੰਦੇ ਨੇ, ਖੱਬਲਾਂ ਦੇ ਵਿੱਚ ਇਹ ਪੱਥਰ ਦਾ ਪਤਾ ਨਹੀਂ ਲੱਗਦਾ। ਤੇ ਕੱਲ੍ਹ ਜਿਹੜਾ ਖੇਤ ਵੱਢਦੇ ਸੀ ਉਹਦੇ ਵਿੱਚ ਜਿਹੜਾ ਅਰਹਰ ਦਾ ਕੱਦ ਸੀ ਉਹ ਖਾਸਾ ਛੋਟਾ ਸੀ, ਤੇ ਜਿਹਦੇ ਕਰਕੇ ਕਟਰ ਨੀਵੇਂ ਕਰਕੇ ਵੱਢਦੇ ਸੀ। ਤੇ ਇਹੋ ਜਿਹੇ ਪੱਥਰ ਦੇ ਵਿੱਚ ਮਸ਼ੀਨ ਲੱਗੀ ਤੇ ਆਪਣਾ ਜਿਹੜਾ ਫਿੰਗਰ ਵਾਲਾ ਐਂਗਲ ਸੀ ਉਹ ਵਿੰਗਾ ਹੋ ਗਿਆ ਸੀ। ਉਰੇ ਖੇਤਾਂ ਦੇ ਵਿੱਚ ਪੱਥਰ ਖਾਸੇ ਨੇ ਤੇ ਮਸ਼ੀਨ ਆ ਜਿਹੜੀ ਉਹ ਖਾਸੇ ਧਿਆਨ ਨਾਲ ਚਲਾਉਣੀ ਪੈਂਦੀ ਆ।
ਆਪਾਂ ਆ ਗਏ ਆਪਣੀ ਚਾਰ ਨੰਬਰ ਮਸ਼ੀਨ ਕੋਲ ਤੇ ਆਉਣ ਤੋਂ ਪਹਿਲਾਂ ਮੁੰਡਿਆਂ ਨੇ ਮਸ਼ੀਨ ਚਲਾ ਰੱਖੀ ਆ। ਕੱਲ ਜਿਹੜੀ ਇਹ ਮਸ਼ੀਨ ਆ ਇਹ ਇੱਥੇ ਵੱਢ ਕੇ ਗਈ ਸੀ ਇਹਦੇ ਉੱਪਰਲਾ ਖੇਤ, ਤੇ ਰਾਤ ਲੇਟ ਹੋ ਗਏ ਸੀ, ਕੰਮ ਬਚ ਗਿਆ ਸੀ ਤੇ ਇਹ ਮਸ਼ੀਨ ਆ ਜਿਹੜੀ ਆਪਣੇ ਠਿਕਾਣੇ ਤੇ ਲੈ ਗਏ ਸੀ ਤੇ ਸਵੇਰੇ ਦਾ ਡੀਜ਼ਲ ਦਾ ਟੈਂਕ ਫੁੱਲ ਕਰਾ ਕੇ ਮਸ਼ੀਨ ਦੁਬਾਰੋਂ ਭੇਜੀ ਆ। ਇਹ ਮਸ਼ੀਨ ਕੋਲ ਅੱਜ ਚਾਰ ਪੰਜ ਵਜੇ ਤੱਕ ਦਾ ਕੰਮ ਆ ਜਿਹੜਾ ਉਹ ਇੱਕ ਜਗ੍ਹਾ ਗਈ ਆ। ਇਹ ਵੱਢਣ ਤੋਂ ਬਾਅਦ ਮਸ਼ੀਨ ਨੇ ਜਿਹੜਾ ਇੱਧਰਲੇ ਪਾਸੇ ਵਾਲਾ ਖੇਤ ਆ ਇਹ ਵੱਢਣਾ, ਇਹ ਵੱਢਦੇ ਕਰਦੇ ਇਹ ਤੋਂ ਬਾਅਦ ਇੱਥੇ ਲਵੇ ਲਾਉਣਾ ਕੋਈ ਨਾ ਕੋਈ ਖੇਤ ਹੋਰ ਹੋਊਗਾ ਤੇ ਸ਼ਾਮ ਤੱਕ ਦਾ ਕੰਮ ਇਹ ਮਸ਼ੀਨ ਦਾ ਇੱਥੇ ਹੀ ਆ। ਮਸ਼ੀਨ ਦਾ ਜਿਹੜਾ ਤੁਸੀਂ ਇਹ ਖੇਤ ਦੇਖ ਰਹੇ ਹੋ, ਇਹ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ। ਮਸ਼ੀਨ ਕੋਲ ਇੱਥੇ ਅੱਠ ਕਿੱਲੇ ਸੀ ਤੇ ਇਹਨਾਂ ਅੱਠ ਕਿੱਲਿਆਂ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਹੁਣ ਇਹਨੂੰ ਅੱਗੇ ਲੈ ਕੇ ਚੱਲਦੇ ਹਾਂ। ਬਾਕੀ ਜਿਹੜੀ ਆਪਣੀ ਇੱਕ ਨੰਬਰ ਮਸ਼ੀਨ ਆ ਉਹਨਾਂ ਨੂੰ ਆਪਾਂ ਛੇ ਕਿੱਲਿਆਂ 'ਚ ਲਾ ਕੇ ਆਏ ਸੀ, ਉਹਨਾਂ ਦਾ ਥੋੜਾ ਮੋਟਾ ਕੰਮ ਰਹਿ ਗਿਆ ਹੋਊਗਾ ਤੇ ਜਦੋਂ ਉਹਨਾਂ ਦਾ ਫੋਨ ਆ ਗਿਆ ਫਿਰ ਆਪਾਂ ਉਹ ਮਸ਼ੀਨ ਕੋਲ ਵਗ ਚੱਲਾਂਗੇ। ਮਸ਼ੀਨ ਦਾ ਆਹ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਹੁਣ ਇਹ ਖੇਤ ਦੇ ਵਿੱਚ ਲਾਉਣੇ ਆ। ਇਹਦੇ ਕੋਲ ਇੱਥੇ ਦੋ ਕੁ ਕਿੱਲੇ ਨੇ। ਇਹ ਖੇਤ ਵੱਢ ਕੇ ਇਹ ਖੇਤ ਵਾਲੇ ਦੇ ਦਾਣੇ ਜਿੱਥੇ ਮਸ਼ੀਨ ਦਾ ਟਰਾਲਾ ਖੜਾ ਇੱਥੇ ਉੱਥੇ ਲੈ ਕੇ ਜਾਣੇ ਨੇ। ਦੋ ਕਿੱਲੇ ਨੇ, ਦੋ ਕਿੱਲਿਆਂ ਦੇ ਵਿੱਚੋਂ ਵੱਧੋ ਵੱਧ ਅੱਧਾ ਕੁ ਟੈਂਕ ਹੋਊਗਾ ਤੇ ਵੱਢ ਕੇ ਆਪਾਂ ਇਹ ਖੇਤ ਇਹਦੇ ਦਾਣੇ ਅੱਜ ਜਿੱਥੇ ਆਪਣੀ ਮਸ਼ੀਨ ਦਾ ਟਰਾਲਾ ਖੜਾ ਉੱਥੇ ਖੜਾਉਣ ਨੂੰ ਕਹਿੰਦਾ ਉੱਥੇ ਲੈ ਜਾਂਗੇ। ਆਪਾਂ ਨੇ ਆਪਣੀ ਇੱਕ ਨੰਬਰ ਮਸ਼ੀਨ ਵੀ ਚਲਾਤੀ ਤੇ ਚਾਰ ਨੰਬਰ ਮਸ਼ੀਨ ਆਉਣ ਤੋਂ ਪਹਿਲਾਂ ਮੁੰਡਿਆਂ ਨੇ ਚਲਾ ਰੱਖੀ ਸੀ। ਇਹਨਾਂ ਦੋਹਾਂ ਮਸ਼ੀਨਾਂ ਕੋਲ ਗੇੜਾ ਮਾਰ ਲਿਆ ਤੇ ਬਾਕੀ ਜਿਹੜੇ ਦੋ ਮਸ਼ੀਨਾਂ ਨੇ ਉਹਨਾਂ ਕੋਲ ਆਪਾਂ ਗੇੜਾ ਮਾਰਾਂਗੇ ਦੁਪਹਿਰ ਤੋਂ ਬਾਅਦ। ਤੇ ਹੁਣ ਆਪਾਂ ਨੂੰ ਇੱਕ ਦੋ ਨਿੱਕੇ ਮੋਟੇ ਕੰਮ ਨੇ, ਆਪਾਂ ਬਾਜ਼ਾਰ 'ਚ ਚੱਲ ਕੇ ਆਉਣਾ। ਮਾਮਾ ਤੁਸੀਂ ਇਹ ਮਸ਼ੀਨ ਦਾ ਧਿਆਨ ਰੱਖਿਓ, ਠੀਕ ਆ?
ਹਾਂਜੀ, ਠੀਕ ਹੈ,
ਇਹ ਤੋਂ ਬਾਅਦ ਜੇ ਨਾ ਕੰਮ ਹੋਇਆ ਤਾਂ ਫੋਨ ਕਰ ਲਿਓ, ਚਾਹੇ ਮੈਨੂੰ ਕਰ ਲਿਓ ਚਾਹੇ ਏਜੰਟ ਨੂੰ ਕਰ ਲਿਓ।
ਕੋਈ ਨਾ, ਕੋਈ
ਤੇ ਉਹ ਤੋਂ ਬਾਅਦ ਇੱਕ ਨੰਬਰ ਮਸ਼ੀਨ ਜੇ ਵਿਹਲੀ ਹੋ ਗਈ ਉਹਨਾਂ ਦੇ ਫੋਨ ਆਊਗਾ, ਹੋ ਸਕਦਾ ਉਹ ਮਸ਼ੀਨ ਮਸ਼ੀਨ ਦੇ ਲਵੇ ਆਵੇ, ਠੀਕ ਆ? ਬਾਕੀ ਜੇ ਤੈਨੇ ਮੇਰੇ ਨਾਲ ਚੱਲਣਾ ਤਾਂ ਜਾ ਸਕਦਾ, ਜੇ ਮਸ਼ੀਨ ਦੇ ਲਵੇ ਰਹਿਣਾ ਤਾਂ ਰਹਿ ਸਕਦਾ, ਕਿਉਂਕਿ ਅੱਜ ਜਿਹੜਾ ਸੀਫ ਵਾਲਾ ਮਾਲ ਆ ਉਹ ਇਕੱਠਾ ਕਰਨ ਵਾਸਤੇ ਖੇਤ ਵਾਲਾ ਆਪੇ ਬੈਠਾ, ਹੈਂ, ਚੱਲਣਾ ਤੇਰੇ ਮੇਰੇ ਨਾਲ ਕਿ ਉਰੇ ਰਹਿਣਾ ਮਸ਼ੀਨ ਲਵੇ?
ਨਾ ਨਾ ਨਾਲ ਮੈਂ ਨਾ ਨਾ, ਇਹ ਤਾਂ ਇਹੀ ਕਿ ਦੋ ਕਿੱਲੇ ਨੇ, ਇਹੀ ਬੈਠੂਗਾ, ਗਾਹਾਂ ਤਾਂ ਬੈਠਣਾ ਪਊਗਾ।
ਠੀਕ ਆ ਠੀਕ ਆ, ਮੈਂ ਜਾਵਾਂ ਫਿਰ?
ਹਾਂ, ਜਾ ਸਕਦਾ।
ਠੀਕ ਆ ਮਾਮਾ। ਆਪਾਂ ਸ਼ਹਿਰ ਦਾ ਕੰਮ ਨਿਬੇੜਨ ਤੋਂ ਬਾਅਦ ਜਿਹੜੇ ਚਾਰ ਨੰਬਰ ਵਾਲੇ ਮੁੰਡੇ ਨੇ ਇਹਨਾਂ ਦੀ ਚਾਹ ਲੈ ਕੇ ਆ ਗਏ, ਇਹਨਾਂ ਨੂੰ ਚਾਹ ਪਿਲਾਉਣਾ ਹੁਣ। ਜਿੱਥੇ ਹੁਣ ਇਸ ਵਕਤ ਇਹ ਮਸ਼ੀਨ ਚੱਲ ਰਹੀ ਆ ਆਪਣੀ, ਜਿਹੜਾ ਸਾਹਮਣੇ ਦੇ ਉਤਲੇ ਪਾਸੇ ਤੁਸੀਂ ਦੇਖ ਰਹੇ ਹੋ ਸਾਰਾ ਪਾਣੀ ਆ ਤੇ ਪਾਣੀ ਦੇ ਕੰਢੇ ਤੇ ਵੱਢ ਰਹੀ ਆ ਬਿਲਕੁਲ। ਇਹ ਸਾਰਾ ਪਾਣੀ ਆ ਜਿਹੜਾ ਇਹ ਮੀਂਹ ਦਾ ਇਕੱਠਾ ਹੋਇਆ ਹੋਇਆ, ਕਿਉਂਕਿ ਐਤਕੀ ਜੇ ਮੀਂਹ ਦੀ ਗੱਲ ਕਰੀਏ ਤਾਂ ਇੱਥੇ ਖਾਸਾ ਪਿਆ ਨਹੀਂ। ਜਦੋਂ ਵੀ ਆਪਾਂ ਹਰ ਸਾਲ ਖੇਤ ਵੱਢਦੇ ਹੁੰਦੇ ਆ, ਜਿਹੜਾ ਸਾਹਮਣੇ ਪਾਣੀ ਦਿੰਦਾ ਉਹ ਸਾਰਾ ਸੁੱਕਾ ਪਿਆ ਹੁੰਦਾ, ਜ਼ਿਆਦਾ ਮੀਂਹ ਪੈਣ ਕਰਕੇ ਇਹ ਪਾਣੀ ਖੜਾ। ਤੇ ਬਾਕੀ ਜੇ ਆਪਾਂ ਇਸ ਵਾਰ ਅਰਹਰ ਦੇ ਕੱਦ ਦੀ ਗੱਲ ਕਰੀਏ ਤਾਂ ਕੱਦ ਵੀ ਇਹਦਾ ਖਾਸਾ ਨਹੀਂ, ਹਰ ਸਾਲ ਇੱਥੇ ਤਿੰਨ ਸਾਢੇ ਤਿੰਨ ਫੁੱਟ ਦੀ ਅਰਹਰ ਹੁੰਦੀ ਆ, ਪਰ ਐਤਕੀ ਛੇ ਸਾਢੇ ਛੇ ਫੁੱਟ ਦੀ ਅਰਹਰ ਆ। ਇਹ ਸਾਰਾ ਮੀਂਹ ਕਰਕੇ ਆ। ਤੇ ਬਾਕੀ ਆਪਾਂ ਚੱਲਦੇ ਆ ਮਸ਼ੀਨ ਕੋਲ, ਫੜਾਉਣਾ ਮੁੰਡਿਆਂ ਨੂੰ ਚਾਹ। ਕਿਵੇਂ ਹੋ ਮਾਮਾ?
ਠੀਕ ਆ ਬਈ,
ਲੈ ਫੜ ਚਾਹ ਤੁਹਾਡੀ।
ਆ ਗਿਆ।
ਹਾਂ, ਨਾਲ ਤਾਂ ਕੰਮ ਕਰਨ ਮੇਰੇ ਹੁੰਦਾ ਸ਼ਹਿਰ ਵਾਲਾ ਸਾਰਾ, ਤੇ ਨਾਲ ਆਉਂਦਾ ਹੋਇਆ ਤੁਹਾਡੀ ਚਾਹ ਲਿਆਇਆ।
ਕਮਾਲ ਕਰਤੀ ਚਲ ਕਰਿਆ। ਠੀਕ ਹੈ ਜੀ।
ਪਾਣੀ ਐਤਕੀ ਖਾਸ ਆ ਹਨਾ ਉਰੇ।
ਪਾਣੀ ਦਾ ਖਾਸਾ ਆ, ਹਰ ਹਰ ਦੀ ਵੀ ਅੱਧੀ ਚ ਪਾਣੀ ਪੀ।
ਅੱਛਾ ਠੀਕ ਆ ਠੀਕ ਆ, ਬਚਾ ਕੇ ਵੱਢਿਓ, ਜਿੱਥੇ ਤੱਕ ਤੁਹਾਨੂੰ ਸੁੱਕਾ ਲੱਗਦਾ ਖੇਤ ਉੱਥੇ ਤੱਕ ਵੱਢਿਓ, ਜਿੱਥੇ ਐਂ ਲੱਗਿਆ ਵੀ ਮਾੜਾ ਮੋਟਾ ਟਾਇਰ ਦੱਬਦਾ ਮਸ਼ੀਨ ਅੱਗੇ ਨਾ ਲੈ ਕੇ ਜਾਇਓ, ਕਿਉਂਕਿ ਜੇ ਇੱਕ ਵਾਰ ਮਸ਼ੀਨ ਬਹਿ ਗਈ ਤੁਹਾਨੂੰ ਕੱਢਣ ਵਾਲਾ ਕੰਮ ਬਹੁਤ ਔਖਾ ਹੋ ਜਾਊਗਾ। ਠੀਕ ਆ, ਬਾਕੀ ਪੀ ਲਓ ਚਾਹ, ਮਾਰ ਲਾ ਮੁੰਡੇ ਨੂੰ ਹਾਕ। ਇੱਕ ਬੰਦੇ ਨੇ ਚਾਹ ਪੀ ਲਈ, ਉਹ ਮਸ਼ੀਨ ਚਲਾਊਗਾ ਤੇ ਹੁਣ ਦੂਜਾ ਬੰਦਾ ਆ ਕੇ ਚਾਹ ਪੀਊਗਾ। ਅੱਜ ਜਿਹੜਾ ਇਹ ਸੀਫ ਵਾਲਾ ਮਾਲ ਆ, ਇਹ ਖੇਤ ਵਾਲਾ ਬੈਠਾ ਮਸ਼ੀਨ ਦੀ ਪੂਛ ਤੇ, ਉਹੀ ਇਕੱਠਾ ਕਰ ਰਿਹਾ ਤੇ ਆਪਣੇ ਅੱਜ ਬੰਦੇ ਵਿਹਲੇ ਨੇ ਤੇ ਇੱਕ ਬੰਦਾ ਮਸ਼ੀਨ ਚਲਾ ਲੂ, ਬਾਕੀ ਦੇ ਦੋ ਬੰਦੇ ਚਾਹ ਪੀਣਗੇ। ਕਿਉਂ ਗੁਰੀ, ਕਿਵੇਂ ਆ? ਸ਼ਿਫਟ ਚੇਂਜ ਹੋ ਗਈ ਹੈ।
ਹੋਰ ਆ ਕੇ ਖੇਤ ਵਾਲਾ ਸੀਗਾ।
ਬਾਕੀ ਸਿਮੀ ਮਾਮਾ ਲੱਗਾ ਹੁਣ ਮਸ਼ੀਨ ਚਲਾਉਣ।
ਉਹ ਕਹਿੰਦਾ ਯਾਰ ਰੋਟੀ ਖਾ ਲਾ, ਕਹਿੰਦਾ ਮੈਂ
ਠੀਕ ਆ ਠੀਕ ਆ, ਹਾਂ ਪਾਣੀ ਮੰਗਾਓ। ਚਲਾਈ ਤਾਂ ਜਾਊ ਮਾਮਾ। ਹਰ ਹਰ ਐਤਕੀ ਖਾਸੀ ਵੱਡੀ ਵੱਡੀ ਆ ਹਨਾ,
ਹਰ ਹਾਰੀ ਬੜੀ ਤਕੜੀ ਹੈ।
ਮੀਂਹ ਕਰ ਮੀਂਹ ਕਰਕੇ ਸਾਰੀ ਇਹ
ਇੱਕ ਪਾਣੀ ਆ ਉਹਦੇ ਸਾਹਮਣੇ ਬਈ।
ਮੀਂਹ ਦਾ ਸਾਰਾ ਪਾਣੀ ਇੱਥੇ ਆ ਕੇ ਇਕੱਠਾ ਹੁੰਦਾ। ਜਿਹੜਾ ਉਹ ਸਾਹਮਣੇ ਕਿੱਕਰ ਦਾ ਦਰਖਤ ਨਹੀਂ, ਇਹਨਾਂ ਦਾ ਖੇਤ ਉੱਥੇ ਤੱਕ ਆ, ਮਤਲਬ ਐਂ ਲੱਗਦਾ ਵੀ ਇਹਨਾਂ ਦਾ ਖੇਤ ਇੰਨਾ ਵਿੱਚ ਵਗ ਗਿਆ ਉਹਦੇ ਪਾਣੀ ਦੇ। ਕਿਉਂ ਮਾਮਾ ਕਿਵੇਂ ਆ?
ਠੀਕ ਆ। ਠੀਕ ਆ ਠੀਕ ਆ।
ਤੂੰ ਆ ਵੀ ਗਿਆ ਹੁਣ।
ਉਹ ਚਾਹ ਪਾਣੀ ਪਿਲਾਉਣ ਵਾਲੀ ਆਪਾਂ ਹੁਣ ਬੁੜੇ ਹੋ ਗਏ, ਇੰਨੀ ਕਿੱਥੇ ਚੱਲਦੀ ਆ।
ਠੀਕ ਆ ਠੀਕ ਆ, ਚੱਲ ਚਾਹ ਪਾਣੀ ਪਿਲਾ ਦੇਣਾ, ਤੇਰਾ ਇੰਨਾ ਹੀ ਸਹਾਰਾ ਬਹੁਤ ਆ ਸਾਨੂੰ।
ਹੋਰ ਹੋਰ ਹੂੰ
ਹੈਂ, ਸਿਆਣੇ ਬੰਦੇ ਦਾ ਲਵੇ ਬੈਠੇ ਦਾ ਹੀ ਮਤਲਬ ਬਹੁਤ ਵੱਡਾ ਸਹਾਰਾ ਹੁੰਦਾ। ਹੁਣ ਤਾਂ ਤੂੰ ਕਹਿ ਕੇ ਕਰਾਇਆ ਕਰ ਵੀ ਭਾਈ ਆਹ ਕੰਮ ਕਰ ਲਓ।
ਹੋਰ ਆਹ ਤਾਂ ਫਿਰ ਹੁਣ ਤੂੰ ਚਲਾਉਂਦੇ ਤਾਂ ਇਹੀ ਨੇ ਜਵਾਕ।
ਅੱਛਾ ਅੱਛਾ, ਠੀਕ।
ਹੂੰ।
ਉਹ ਉੱਥੇ ਕਿਵੇਂ ਖੜਾ ਚਲੀ ਤੀ?
ਉਹ ਉੱਥੇ ਉਹ ਕੱਚਾ ਹੈਗਾ, ਮੈਨੂੰ ਤਾਂ ਐਂ ਤੇ ਪਤਾ ਜਾਂਦੀ ਜਾਂਦੀ ਬਹਿ ਗਈ ਤਲਾਕ ਵੱਟੇ ਤੋਂ ਅੱਧਾ ਕਿਲੋਮੀਟਰ ਉਰਾਂ ਸੀਗੀ।
ਅੱਛਾ, ਪਹਿਲਾਂ ਹੀ ਬਹਿ ਗਈ।
ਉਹ ਉੱਥੇ ਹੀ ਪਹਿਲੇ ਹੀ ਬਹਿ ਗਈ। ਮੈਂ ਤਾਂ ਐਂ ਤੇ ਮੈਂ ਮਸ਼ੀਨ ਬੁਲਾਉਣੀ ਕੋਈ ਗੱਲ ਕਰ ਵੀ ਨਿਕਲ ਆਈ।
ਅੱਛਾ, ਤਾਂ ਹੀ ਮੈਂ ਕਹਿਣਾ ਵੀ ਜਿਹੜਾ ਆਹ ਕਿੱਕਰ ਦਾ ਦਰਖਤ ਖੜਾ, ਇਹ ਇਹਨਾਂ ਦੇ ਖੇਤ 'ਚ ਆ, ਠੀਕ ਆ।
ਹੂੰ। ਹਾਂ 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 ਖੇਤ 'ਚ।
ਤੇ ਪਾਣੀ ਐਤਕੀ ਮੀਂਹ ਜ਼ਿਆਦਾ ਪੈਣ ਕਰਕੇ ਪਾਣੀ ਮਤਲਬ ਇੰਨਾ ਉੱਪਰ ਤੱਕ ਆ ਗਿਆ ਵੀ ਇਹਨਾਂ।
ਹੂੰ। ਪਾਣੀ ਤਾਂ ਇੱਥੇ ਤੱਕ ਆਇਆ ਹੋਇਆ ਤੀ ਆ ਆ ਝਾੜ ਤੱਕ।
ਅੱਛਾ, ਆ ਹੁਣ ਜਿਹੜਾ ਪਾਣੀ ਖੜਾ ਇਸ ਟਾਈਮ, ਉਹ ਜਿਹੜਾ ਕਿੱਕਰ ਦਾ ਦਰਖਤ ਆ, ਉਹ ਤੋਂ ਮੈਨੂੰ ਲੱਗਦਾ ਵੀ ਵੀਹ ਪੱਚੀ ਫੁੱਟ ਉਹਨਾਂ ਤੱਕ ਹੋਊਗਾ।
ਹੂੰ। ਵੀਹ ਪੱਚੀ ਫੁੱਟ ਤੋਂ ਜ਼ਿਆਦਾ ਹੀ ਆ।
ਜਾਂ ਉਹੀ ਗੱਲ ਆ ਵੀ ਉੱਥੇ ਤੱਕ ਇਹਨਾਂ ਦਾ ਖੇਤ ਆ, ਜ਼ਿਆਦਾ ਮੀਂਹ ਪੈਣ ਕਰਕੇ ਪਾਣੀ ਇੰਨਾ ਭਰ ਗਿਆ ਵੀ ਇੰਨਾ ਖੇਤ ਇਹਨਾਂ ਦੇ ਵਿੱਚ ਵਗ ਗਿਆ। ਫਿਰ ਮੈਂ ਜਾਵਾਂ ਹੁਣ ਜਾ ਕੇ ਨਹਾ ਲੈਣਾ।
ਹੂੰ, ਠੀਕ ਆ। ਹਾਂ, ਵਗ ਜਾ। ਨਾਲ।
ਬਸ ਠੀਕ ਆ, ਤੁਸੀਂ ਇਹ ਨਿਬੇੜੋ ਕੰਮ। ਮੈਨੂੰ ਐਂ ਲੱਗਦਾ ਵੀ ਆਪਣੀ ਇੱਕ ਨੰਬਰ ਮਸ਼ੀਨ ਕੋਲ ਹੋ ਸਕਦਾ ਕੰਮ ਹੋਵੇ, ਹੋ ਸਕਦਾ ਨਾ ਏਜੰਟ ਭੇਜਾਂ ਮੈਂ ਉਹਦੇ ਲਵੇ ਵੀ ਪਤਾ ਕਰ, ਜੇ ਕੰਮ ਹੋਇਆ ਤਾਂ ਠੀਕ ਆ, ਨਹੀਂ ਫਿਰ ਮਸ਼ੀਨ ਨੂੰ ਆਪਾਂ ਠਿਕਾਣੇ ਤੇ ਲਿਆਵਾਂਗੇ, ਠੀਕ ਆ।
ਠੀਕ ਆ, ਠੀਕ ਆ। ਠੀਕ
ਤੇ ਬਾਕੀ ਤੁਹਾਡੇ ਕੋਲ ਆਹ ਖੇਤ ਵੱਢਣ ਤੋਂ ਬਾਅਦ ਇਹ ਨਾਲ ਲੱਗਵੇਂ ਪਰਲੇ ਪਾਸੇ ਆ, ਉਹ ਖੇਤ ਵੱਢਣ ਤੋਂ ਬਾਅਦ ਜੇ ਅੱਗੇ ਖੇਤ ਹੋਇਆ ਤਾਂ ਠੀਕ ਆ, ਨਹੀਂ ਇਹ ਮਸ਼ੀਨ ਨੂੰ ਵੀ ਫਿਰ ਤੁਸੀਂ ਆਪਣੇ ਠਿਕਾਣੇ ਤੇ ਲਿਆਓ, ਠੀਕ ਆ ਮਾਮਾ।
ਠੀਕ ਆ। ਠੀਕ ਠੀਕ ਆ।
ਬਾਕੀ ਚੱਕ ਮਾਮਾ ਤੈਨੂੰ ਟਿਫਨ ਨਵਾਂ ਲਿਆ ਤਾ ਰੋਟੀ ਵਾਲਾ, ਠੀਕ ਆ।
ਨਾ ਵਧੀਆ ਕਰਿਆ, ਵਧੀਆ ਕਰਿਆ।
ਲਿਆ ਤਾਂ ਤੈਨੂੰ ਮੈਂ ਕੇਨੀ ਦੀ ਜਗ੍ਹਾ ਥਰਮੋਸ ਦੇਵਾਂ ਚਾਹ ਵਾਲੀ, ਪਰ ਉਹ ਫਿਰ ਤੈਨੂੰ ਪਤਾ ਹੀ ਆ ਵੀ
ਹੂੰ। ਉਹ ਹੈ ਨਹੀਂ ਸਮਾਈ ਹੈ ਨਹੀਂ ਆ, ਤਿੰਨ ਚਾਰ ਮਹੀਨਿਆਂ ਚ ਚਾਰ ਪੰਜ ਰੋੜਤੀਆਂ।
ਫੇਰ ਬਾ ਉਹੀ ਗੱਲ ਆ ਵੀ ਫਿਰ ਤਾਂ ਥਰਮੋਸਾਂ ਜੋਗੀ ਰਹਿ ਜਾਂਗੇ ਆਪਾਂ।
ਹੋਰ ਉਹ ਥਰਮੋਸਾ ਸਾਂਭਦੇ ਨਹੀਂ ਬਾਈ।
ਬਾ ਠੀਕ ਆ, ਲੈ ਪੀ ਲੈ ਚਾਹ, ਮੈਂ ਨਹਾ ਕੇ ਆਉਣਾ ਜਾ ਕੇ।
ਠੀਕ ਠੀਕ।
ਕਿਉਂ ਸੱਤੂ ਕਿਵੇਂ ਆ?
ਠੀਕ ਆ ਬਾਈ।
ਆ ਗਿਆ ਹੈ? ਏਜੰਟ ਨਾਲ ਹੋਈ ਆ ਗੱਲ?
ਹਾਂ, ਆ ਗਈ। ਹਾਂ, ਹੋ ਗਈ।
ਕੀ ਕਹਿੰਦਾ?
ਕਹਿੰਦਾ ਰੂਮ 'ਚ ਲਿਆਓ।
ਵੀ ਬਸ ਅੱਜ ਹੋਰ ਨਹੀਂ ਕੰਮ?
ਹੈ ਨਹੀਂ ਹੋਰ, ਮੈਂ ਤਾਂ ਹੀ ਕਿਹਾ ਨਾ।
ਠੀਕ ਆ ਠੀਕ ਆ। ਮੈਂ ਵੀ ਚਾਰ ਨੰਬਰ ਮਸ਼ੀਨ ਕੋਲੋਂ ਆਇਆ, ਉਹਦੇ ਕੋਲ ਵੀ ਮੈਨੂੰ ਲੱਗਦਾ ਵੀ ਢਾਈ ਤਿੰਨ ਕਿੱਲੇ ਨੇ, ਉਹ ਵੱਢਣ ਤੋਂ ਬਾਅਦ ਉਹ ਮਸ਼ੀਨ ਵੀ ਖਾਲੀ ਆ।
ਹਾਂ ਜੀ। ਅੱਛਾ। ਠੀਕ ਹੈ।
ਤੇ ਬਾਕੀ ਠੀਕ ਹੀ ਚੱਲੀ ਗਈ ਅੱਜ?
ਠੀਕ ਚੱਲੀ ਗਈ।
ਕੋਈ ਬਲੇਡ ਤੇ ਫਿੰਗਰਾਂ ਦੀ ਤੈਨੂੰ?
ਫਿੰਗਰਾਂ ਫੁੰਗਰਾਂ ਦੀ ਕੋਈ ਪ੍ਰੋਬਲਮ ਨਹੀਂ, ਬਸ ਆਹ ਆਪਣਾ ਬਲੇਡ ਕੁੱਟ ਦਿਆਂਗੇ ਹੁਣ।
ਅੱਛਾ, ਵੀ ਸਟੈਪ ਤਿਆਰ ਕਰ ਦਿੰਦੇ?
ਹਾਂ ਜੀ, ਸਟੈਪ ਤਾਂ ਕਰਦੇ ਹਾਂ।
ਠੀਕ ਹੈ। ਇਹ ਤੁਹਾਡੇ ਕੋਲ ਇੱਕ ਸਟੈਪ ਆ ਜਾਂ ਇੱਕ ਹੋਰ ਵੀ ਆ?
ਨਾ ਨਾ, ਇਹੀ ਉਹ ਦੂਜੀ ਪੁੱਟੀ ਤਿਆਰ ਨਹੀਂ ਕਰੀ ਤੇ ਉਹ ਪੱਥਰ 'ਚ ਵੱਜਣ ਕਾਰਨ ਖਰਾਬ ਹੋ ਗਈ ਨਾ।
ਹਾਂ, ਬਸ ਠੀਕ ਆ, ਇਹਨੂੰ ਤਿਆਰ ਕਰ ਲਓ, ਤਿਆਰ ਕਰਕੇ ਮਸ਼ੀਨ ਝਾੜ ਝੂੜ ਤੋਂ ਬਾਅਦ ਨਹਾ ਲਓ।
ਹਾਂ। ਬਸ ਠੀਕ ਹੈ।
ਤੇ ਬਾਕੀ ਜੇ ਇਹਦਾ ਕੋਈ ਮਸ਼ੀਨ ਦਾ ਹੋਰ ਕੰਮ ਕਾਰ ਆ ਉਹ ਦੇਖ ਲਓ।
ਠੀਕ ਹੈ ਜੀ। ਠੀਕ ਹੈ।
ਮੈਂ ਦੇਖਦਾ ਜੇ ਚਾਰ ਨੰਬਰ ਮਸ਼ੀਨ ਵਿਹਲੀ ਹੋਊਗੀ ਉਹਨੂੰ ਵੀ ਉਰੇ ਬੁਲਾ ਲਾਂਗੇ ਆਪਾਂ, ਠੀਕ ਆ।
ਠੀਕ ਹੈ ਬਾਈ। ਹੂੰ।
ਤੁਸੀਂ ਕਰ ਲਓ ਇਹਦਾ ਕੰਮ ਜਿਹੜਾ ਕਰਨ ਵਾਲਾ, ਠੀਕ ਆ।
ਠੀਕ ਹੈ ਜੀ। ਠੀਕ।
ਟਾਈਮ ਪੰਜ ਵੱਜ ਗਏ ਤੇ ਆਪਣੀ ਇੱਕ ਨੰਬਰ ਮਸ਼ੀਨ ਵੀ ਆ ਗਈ ਤੇ ਇੱਧਰੋਂ ਜਿਹੜੀ ਚਾਰ ਨੰਬਰ ਮਸ਼ੀਨ ਆ ਉਹ ਵੀ ਆ ਗਈ। ਇਹ ਮਸ਼ੀਨ ਆ ਜਿਹੜੀ ਇਹ ਵੀ ਛੇ ਸੱਤ ਕਿੱਲੇ ਵੱਢ ਕੇ ਆਈ ਆ, ਤੇ ਜਿਹੜੀ ਇੱਕ ਨੰਬਰ ਮਸ਼ੀਨ ਆ ਇਹ ਵੀ ਛੇ ਸੱਤ ਕਿੱਲੇ ਵੱਢ ਕੇ ਆਈ ਆ। ਬਾਕੀ ਜਿਹੜੀ ਤਿੰਨ ਤੇ ਪੰਜ ਨੰਬਰ ਮਸ਼ੀਨ ਆ ਉਹ ਹਾਲੇ ਚੱਲ ਰਹੀਆਂ ਨੇ। ਸ਼ਾਇਦ ਹੋ ਸਕਦਾ ਵੀ ਅੱਜ ਵੀ ਉਹ ਖੇਤ ਦੇ ਵਿੱਚ ਰੁਕਣ। ਕੱਲ੍ਹ ਵੀ ਇਹ ਦੋ ਮਸ਼ੀਨਾਂ ਆਈਆਂ ਸੀ ਟਿਕਾਣੇ ਤੇ, ਉਹ ਦੋਹੇ ਮਸ਼ੀਨਾਂ ਖੇਤ ਦੇ ਵਿੱਚ ਰੁਕੀਆਂ ਸੀ, ਤੇ ਅੱਜ ਵੀ ਹੋ ਸਕਦਾ ਵੀ ਉਹ ਦੋਹੇ ਮਸ਼ੀਨਾਂ ਖੇਤ ਦੇ ਵਿੱਚ ਰੁਕਣ। ਤੇ ਇਹ ਮਸ਼ੀਨਾਂ ਆਪਣੀਆਂ ਆ ਗਈਆਂ, ਝਾੜਨ ਲੱਗੇ ਹੋਏ ਨੇ ਬੰਦੇ, ਤੇ ਇਹ ਮਸ਼ੀਨ ਵਾਲਾ ਬੰਦਾ ਇੱਧਰ ਜਿਹੜੀ ਸਟੈਪ ਆ ਉਹ ਤਿਆਰ ਕਰਨ ਲੱਗਿਆ ਹੋਇਆ।
ਬਾਕੀ ਇਹ ਮਸ਼ੀਨਾਂ ਨੂੰ ਝਾੜ ਝੂੜ ਕੇ ਫਿਰ ਇਹਨਾਂ ਦਾ ਕੰਮ ਕਾਰ ਦੇਖਦੇ ਹਾਂ, ਜੇ ਕੋਈ ਹੋਇਆ ਤਾਂ ਕੰਮ ਕਾਰ ਕਰਾਂਗੇ ਇਹਨਾਂ ਮਸ਼ੀਨਾਂ ਦਾ। ਆਪਾਂ ਲੱਗੇ ਹਾਂ ਸਟੈਪ ਪੱਤੀ ਸਿੱਧੀ ਕਰਨ। ਇਹ ਸਟੈਪ ਪੱਤੀ ਹੈ ਜਿਹੜੀ, ਇਹ ਕੱਲ੍ਹ ਜਦੋਂ ਮਸ਼ੀਨ ਪੱਥਰ ਦੇ ਵਿੱਚ ਲੱਗੀ ਸੀ ਤਾਂ ਮਸ਼ੀਨ ਦੇ ਵਿੱਚ ਪਾਈ ਹੋਈ ਸੀ। ਆਪਾਂ ਨੇ ਕੱਲ੍ਹ ਐਂਗਲ ਸਿੱਧਾ ਕਰਕੇ ਫਿੰਗਰਾਂ ਫੁੰਗਰਾਂ ਸੈੱਟ ਕਰਕੇ ਮਸ਼ੀਨ ਵਾਢੀ ਕਰਨ ਵਾਸਤੇ ਲੈ ਗਏ ਸੀ ਅਤੇ ਇਹ ਸਟੈਪ ਸਿੱਧੀ ਕਰਨ ਦਾ ਟਾਈਮ ਨਹੀਂ ਮਿਲਿਆ ਸੀ। ਆਪਣੇ ਕੋਲ ਟਰਾਲੇ ਦੇ ਵਿੱਚ ਇੱਕ ਸਪੇਅਰ ਦੇ ਵਿੱਚ ਸਟੈਪ ਪੱਤੀ ਤਿਆਰ ਪਈ ਸੀ ਮੋਟੇ ਬਲੇਟਾਂ ਦੀ, ਆਪਾਂ ਨੇ ਉਹ ਚੱਕ ਕੇ ਪਾ ਲਈ ਅਤੇ ਅੱਜ ਦੀ ਦਿਹਾੜੀ ਲਾ ਕੇ ਉਹ ਮਸ਼ੀਨ ਨਾਲ ਆਪਣਾ ਕੰਮ ਚਲਾ ਲਿਆ। ਹੁਣ ਇਹ ਸਟੈਪ ਪੱਤੀ ਨੂੰ ਸਿੱਧਾ ਕਰਦੇ ਹਾਂ ਆਪਾਂ। ਆਪਣੇ ਕੋਲ ਦੋ ਸਟੈਪ ਪੱਤੀਆਂ ਰੱਖ ਦਿੰਦੇ ਹਾਂ ਮੋਟੇ ਬਲੇਟਾਂ ਦੀਆਂ, ਕਿਉਂਕਿ ਜੇ ਵਾਢੀ ਕਰਦੇ ਸਮੇਂ ਕਿਤੇ ਪੱਥਰ 'ਚ ਲਾ ਕੇ ਜਾਂ ਕੋਈ ਚੀਜ਼ ਵਿੱਚ ਸਿੱਟੀ ਹੁੰਦੀ ਇਹਨਾਂ ਦੀ, ਉਹਦੇ ਨਾਲ ਸਟੈਪ ਪੱਤੀ ਟੁੱਟ ਜੇ ਤਾਂ ਆਪਾਂ ਨੂੰ ਬਾਹਲਾ ਟਾਈਮ ਖਰਾਬ ਕਰਨ ਦੀ ਲੋੜ ਨਹੀਂ। ਆਪਾਂ ਟਰਾਲੇ ਦੇ ਵਿੱਚੋਂ ਚੱਕ ਕੇ ਦੂਜੀ ਸਟੈਪ ਆ ਜਿਹੜੀ ਉਹ ਪਾ ਲੈਂਦੇ ਹੁੰਦੇ ਹਾਂ ਅਤੇ ਸ਼ਾਮ ਨੂੰ ਆ ਕੇ ਜਿਹੜੀ ਸਟੈਪ ਪੱਤੀ ਟੁੱਟੀ ਹੁੰਦੀ ਆ, ਜੇ ਤਾਂ ਉਹ ਜੋੜ ਲਾ ਕੇ ਚੱਲਣ ਦੇ ਕਾਬਲ ਹੁੰਦੀ ਆ ਤਾਂ ਉਹਨੂੰ ਜੋੜ ਲਾ ਲੈਂਦੇ ਹਾਂ, ਫਿਰ ਨਹੀਂ ਨਵੀਂ ਤਿਆਰ ਕਰ ਲੈਂਦੇ ਹੁੰਦੇ ਹਾਂ। ਆਪਾਂ ਪਤਲੇ ਬਲੇਟਾਂ ਦੇ ਵੀ ਦੋ ਸਟੈਪਾਂ ਰੱਖ ਦਿੰਦੇ ਹਾਂ ਜਦੋਂ ਸੀਜ਼ਨ ਚੱਲਦਾ ਹੁੰਦਾ ਝੋਨੇ ਦਾ, ਜਿੱਥੇ ਪਤਲੇ ਬਲੇਟ ਕੰਮ ਆਉਂਦੇ ਨੇ। ਜਦੋਂ ਹਰ ਹਰ ਦਾ ਜਾਂ ਮੋਟੇ ਬਲੇਟਾਂ ਦੀ ਸਟੈਪਾਂ ਦੀ ਲੋੜ ਹੁੰਦੀ ਆ, ਉਹ ਵੀ ਆਪਾਂ ਦੋ ਸਟੈਪਾਂ ਤਿਆਰ ਕਰਕੇ ਰੱਖ ਦਿੰਦੇ ਹਾਂ। ਆਪਾਂ ਨੇ ਆਪਣੀ ਜਿਹੜੀ ਇੱਕ ਨੰਬਰ ਮਸ਼ੀਨ ਸੀ ਉਹਦੀ ਸਟੈਪ ਕੰਪਲੀਟ ਕਰਤੀ, ਉਹ ਮਸ਼ੀਨ ਦੀ ਸਟੈਪ ਤਿਆਰ ਆ। ਅਤੇ ਆਪਾਂ ਨੇ ਸੋਚਿਆ ਵੀ ਖੜ੍ਹੇ ਖੜ੍ਹੇ ਵੀ ਜਿਹੜੀ ਇਹ ਚਾਰ ਨੰਬਰ ਮਸ਼ੀਨ ਆ ਇਹਦੀ ਸਟੈਪ ਕੱਢ ਲੈਂਦੇ ਹਾਂ, ਇਹਦੇ ਬਲੇਡ ਬਲੂਡ ਦੇਖ ਲੈਂਦੇ ਹਾਂ, ਜੇ ਪਾਉਣ ਵਾਲੇ ਹੋਏ ਤਾਂ ਪਾ ਲਾਂਗੇ। ਆਪਾਂ ਜਿਹੜੀ ਟਰਾਲੇ ਦੇ ਵਿੱਚ ਸਟੈਪ ਪਾਈ ਹੋਈ ਸੀ, ਜਿਹੜੀ ਸਟੈਪ ਆ ਬਿਲਕੁਲ ਢਿੱਲੀ ਪਾਈ ਸੀ, ਪਰ ਰਾਹ ਦੇ ਵਿੱਚ ਆਉਂਦੀ ਆਉਂਦੀ ਸਟੈਪ ਇੰਨੀ ਟਾਈਟ ਹੋ ਗਈ ਵੀ ਆਪਾਂ ਨੇ ਹੱਥਾਂ ਨਾਲ ਖਿੱਚ ਖਿੱਚ ਉਹਨੂੰ ਜ਼ੋਰ ਲਾ ਲਿਆ, ਉਹ ਨਿਕਲੀ ਨਹੀਂ। ਆਪਾਂ ਚਾਰ ਜਣੇ ਵੀ ਲੱਗ ਗਏ, ਪੰਜ ਜਣੇ ਵੀ ਲੱਗ ਗਏ, ਸਟੈਪ ਬਿਲਕੁਲ ਨਹੀਂ ਹੱਲੀ। ਅਤੇ ਹੁਣ ਆਪਣੇ ਜਿਹੜੀ ਆਪਣੀ ਇੱਕ ਨੰਬਰ ਮਸ਼ੀਨ ਆ ਉਹ ਸਟਾਰਟ ਕੀਤੀ ਆ ਅਤੇ ਆਹ ਰੀਲ ਵਾਲਾ ਪਾਈਪ ਦੇ ਮੂਹਰੇ ਦਸ ਦਾ ਨਟ ਪਾ ਕੇ ਉਧਰ ਸਟੈਪ ਦੇ ਬਲੇਟਾਂ 'ਚ ਫਸਾਤਾ, ਇੱਧਰ ਬੈਲਟ ਪਾ ਦੀ ਇਹਦੇ ਇੱਕ ਸਿਰੇ 'ਤੇ, ਉਹ ਮਸ਼ੀਨ ਲੈ ਕੇ ਆਉਣਾ, ਮਸ਼ੀਨ ਦੇ ਵਾਂਗੂ ਟੂਚਨ ਪਾ ਕੇ ਫੇਰ ਸਟੈਪ ਕੱਢਾਂਗੇ ਆਪਾਂ, ਕਿਉਂਕਿ ਆਪਾਂ ਨੂੰ ਸਟੈਪ 'ਤੇ ਮੱਥਾ ਮਾਰਦਿਆਂ ਨੂੰ ਤਕਰੀਬਨ ਤਕਰੀਬਨ ਘੰਟਾ ਹੋ ਗਿਆ, ਪਰ ਇਹ ਸਟੈਪ ਨਹੀਂ ਨਿਕਲੀ। ਜਿਹੜੇ ਰੋਡ ਆਪਾਂ ਮਸ਼ੀਨਾਂ ਲੈ ਕੇ ਆਏ ਆ, ਉਹ ਰੋਡ ਇੰਨਾ ਜ਼ਿਆਦਾ ਗੰਦਾ ਸੀ ਵੀ ਟਰਾਲੇ ਖਾਸੇ ਬੁੜਕੇ ਨੇ, ਜਿਹਦੇ ਕਰਕੇ ਸਟੈਪ ਜਿਹੜੇ ਉਹ ਖਾਸੀ ਟਾਈਟ ਹੋ ਗਈ। ਬਾਕੀ ਹੁਣ ਮਸ਼ੀਨ ਮਗਰ ਟੋਚਨ ਪਾਉਣੇ ਆ, ਉਹ ਤੋਂ ਬਾਅਦ ਸਟੈਪ ਕੱਢਦੇ ਆ ਫਿਰ।
ਮਸ਼ੀਨ ਦੇ ਵਿੱਚੋਂ ਸਟੈਪ ਕੱਢ ਲਈ, ਸਟੈਪ ਆ ਪਈ ਆ। ਆਪਾਂ ਨੇ ਪੰਦਰਾਂ ਸਾਲਾਂ ਦੇ ਵਿੱਚ ਪਹਿਲੀ ਵਾਰ ਇਹ ਤਜਰਬਾ ਕੀਤਾ ਵੀ ਸਟੈਪ ਆ ਜਿਹੜੀ ਉਹ ਮਸ਼ੀਨ ਨਾਲ ਖਿੱਚੀ ਆ। ਤੇ ਬਾਕੀ ਉਧਰ ਆਪਣੀ ਤਿੰਨ ਨੰਬਰ ਮਸ਼ੀਨ ਆ ਗਈ, ਉਹਨਾਂ ਮੁੰਡਿਆਂ ਨੂੰ ਪੁੱਛਦੇ ਆ ਉਹਨਾਂ ਦਾ ਕੀ ਹਾਲ ਚਾਲ ਆ ਤੇ ਕਿਵੇਂ ਰਿਹਾ ਅੱਜ ਉਹਨਾਂ ਦਾ ਕੰਮ ਕਾਰ। ਕਿਵੇਂ ਮੁੰਡਿਓ, ਵਧੀਆ? ਕਿਵੇਂ ਰਿਹਾ ਕੰਮ ਕਾਰ? ਨਾਲੇ ਕਹਿੰਦੇ ਸੀ ਵੀ ਅੱਜ ਖੇਤ ਚ ਖੜਾਉਣੀ ਆ ਮਸ਼ੀਨ।
ਵਧੀਆ ਹਰੀਆਂ ਨੇ ਥੋੜੀਆਂ ਜਿਹੀਆਂ ਫਲੀਆਂ।
ਠੀਕ ਆ ਠੀਕ ਆ
ਉਹ ਕਹਿੰਦਾ ਪੰਜ ਚਾਰ ਦਿਨ ਖੜੂਗਾ ਕਹਿੰਦਾ, ਤਾਂ ਹੀ ਫਿਰ ਲੈ ਆਏ।
ਠੀਕ ਆ ਠੀਕ ਆ ਠੀਕ ਆ। ਹੋਰ ਤਾਂ ਠੀਕ ਹੋ?
ਹਾਂ, ਠੀਕ ਠਾਕ ਵਧੀਆ।
ਬਾ ਠੀਕ ਆ, ਝਾੜ ਲਓ ਮਸ਼ੀਨ। ਇਹ ਮੁੰਡੇ ਲੱਗੇ ਹੋਏ ਨੇ ਕੰਮਕਾਰ ਕਰਨ ਮਸ਼ੀਨਾਂ ਦਾ। ਜੇ ਤੁਹਾਡੀ ਮਸ਼ੀਨ ਦਾ ਕੋਈ ਕੰਮਕਾਰ ਆ ਤਾਂ ਤੁਸੀਂ ਵੀ ਕਰ ਲਓ, ਠੀਕ ਆ।
ਠੀਕ ਆ ਬਾਈ।
ਤੁਹਾਡੇ ਆਉਣ ਤੋਂ ਪਹਿਲਾਂ ਥੋੜਾ ਜਿਹਾ ਫਿਲਮ ਚੱਲ ਹਟੀ। ਇਹ ਮਸ਼ੀਨ ਦਾ ਸੀ ਘੱਟੋ ਘੱਟ ਇੱਕ ਘੰਟੇ ਦੇ ਲੱਗੇ ਹੋਏ ਸੀ ਮੱਥਾ ਮਾਰਨ, ਸਟੈਪ ਨਹੀਂ ਨਿਕਲੀ ਸੀ ਟਰਾਲੇ ਦੇ ਵਿੱਚੋਂ। ਹਾਰ ਕੇ ਫਿਰ ਇੱਕ ਨੰਬਰ ਮਸ਼ੀਨ ਦੇ ਮਗਰ ਟੋਚਨ ਪਾ ਕੇ ਸਟੈਪ ਕੱਢੀ ਆ ਟਰਾਲੇ ਚੋਂ। ਤਿੰਨ ਨੰਬਰ ਮਸ਼ੀਨ ਵਾਲੇ ਮੁੰਡੇ ਵੀ ਆ ਕੇ ਜਿਹੜੀ ਕਾਟਰ ਦੀ ਸਟੈਪ ਆ ਉਹ ਤੇ ਲੱਗ ਗਏ। ਇਹ ਕਹਿੰਦੇ ਵੀ ਹੈੱਡ ਦੇ ਦੋ ਤਿੰਨ ਬਲੇਡ ਨੇ ਜਿਹੜੇ ਉਹ ਹਿੱਲੇ ਹੋਏ ਨੇ, ਉਹਨਾਂ ਨੂੰ ਕੁੱਟਾਂਗੇ। ਜੇ ਇੱਕ ਅੱਧਾ ਬਲੇਡ ਪਾਉਣ ਵਾਲਾ ਸਟੈਪ ਦੇ ਵਿੱਚ ਉਹ ਬਲੇਡ ਪਾ ਦਾਂਗੇ। ਇੱਧਰ ਜਿਹੜੇ ਚਾਰ ਨੰਬਰ ਤੇ ਇੱਕ ਨੰਬਰ ਮਸ਼ੀਨ ਵਾਲੇ ਮੁੰਡੇ ਨੇ, ਇਹ ਵੀ ਆਪਦੀ ਆਪਦੀ ਮਸ਼ੀਨ ਦੀ ਜਿਹੜੀ ਬਲੇਡ ਵਾਲੀ ਸਟੈਪ ਆ ਉਹ ਕੁੱਟਣ ਲੱਗੇ ਹੋਏ ਨੇ। ਜਿਹੜਾ ਇੱਕ ਨੰਬਰ ਮਸ਼ੀਨ ਵਾਲਾ ਮੁੰਡਾ, ਇਹਨੇ ਇੱਕ ਸਟੈਪ ਕੁੱਟ ਕੇ ਸਪੇਅਰ ਵਾਸਤੇ ਟਰਾਲੇ ਦੇ ਵਿੱਚ ਪਾਤੀ ਤੇ ਦੂਜੀ ਜਿਹੜੀ ਸਟੈਪ ਕਾਟਰ ਦੇ ਵਿੱਚ ਪਾਈ ਹੋਈ ਸੀ ਉਹ ਕੱਢ ਲਈ, ਉਹ ਜੋ ਬਲੇਡ ਲੱਗਾ ਹੋਇਆ ਪਾਉਣ ਉਹਨੂੰ ਕੰਪਲੀਟ ਲੱਗਾ ਹੋਇਆ ਕਰਨਾ। ਬਾਕੀ ਇੱਧਰ ਤਿੰਨ ਨੰਬਰ ਮਸ਼ੀਨ ਵਾਲੇ ਮੁੰਡਿਆਂ ਨੂੰ ਪੁੱਛਦੇ ਆ ਕਿੰਨਾ ਕੁ ਕੰਮ ਆ ਤੁਹਾਡਾ?
ਬਸ ਹੈੱਡ ਦੀ ਨੇ ਦੋ ਬਲੇਡ ਜੇ।
ਅੱਛਾ, ਬਾਕੀ ਠੀਕ ਆ।
ਬਸ ਬਾਕੀ ਠੀਕ ਆ, ਝਾਂਜਰਾਂ ਜਿਹੀਆਂ ਖੜਕਾਉਂਦੇ।
ਹੈ ਸਟੈਪ ਦੇ ਕੋਈ ਪਾਉਣ ਵਾਲਾ ਹੋਵੇ?
ਬਸ ਅੱਧਾ ਹੋਇਆ ਤਾਂ ਪਾ ਦਾਂਗੇ, ਨਹੀਂ ਬਸ ਖੜਕਦੀ ਦੀ ਖੜਕਾ ਜਿਹਾ ਕਰਦੀ, ਵਧੀਆ ਨਹੀਂ ਲੱਗਦੀ।
ਬਸ ਠੀਕ ਆ ਠੀਕ ਆ। ਹੋਰ ਕੋਈ ਮਸ਼ੀਨ ਦਾ ਕੰਮ ਕਾਰ ਠੀਕ ਚੱਲੀ ਗਈ?
ਮਸ਼ੀਨ ਓਕੇ ਆ, ਜਮਾਂ ਸੈੱਟ।
ਬਸ ਠੀਕ ਆ। ਸੁੱਕੇ ਦੇ ਖੇਤ ਮਤਲਬ?
ਹਾਂ, ਠੀਕ ਦੀ ਆਏ ਹੋਏ ਦੀ ਖੇਤ ਵਧੀਆ।
ਬਸ ਠੀਕ ਆ। ਬਾਕੀ ਕੱਢ ਲਓ ਸਟੈਪ ਇਹਦਾ, ਕਰ ਲਿਓ ਜਿਹੜਾ ਕੁਛ ਕਰਨਾ।
ਠੀਕ
ਜੇ ਕਿਸੇ ਕੰਮ ਦੀ ਲੋੜ ਹੋਈ ਤਾਂ ਇੱਧਰ ਉਹ ਦੋ ਮੁੰਡੇ ਨੇ ਜਿਹੜੇ ਚਾਰ ਨੰਬਰ ਤੇ ਇੱਕ ਨੰਬਰ ਮਸ਼ੀਨ ਵਾਲੇ, ਠੀਕ ਆ, ਉਹ ਸਟੈਪ ਕੁੱਟ ਲੈਣਗੇ।
ਠੀਕ ਆ,
ਉਹ ਤੋਂ ਬਾਅਦ ਉਹ ਵਿਹਲੇ ਨੇ, ਜੇ ਕੋਈ ਮਾੜਾ ਮੋਟਾ ਉਹਨਾਂ ਨੂੰ ਨਾਲ ਲਾ ਕੇ ਕੰਮ ਕਰਾਉਣਾ ਹੋਊ ਤਾਂ ਕਰਾ ਲਿਓ।
ਠੀਕ ਆ, ਠੀਕ ਆ।
ਚੱਲ ਕੱਢ ਲਓ ਸਟੈਪ।
ਠੀਕ।